ਧਰਤੀ ਦੇ ਹੇਠਾਂ ਕੀ ਹੈ? ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇ ਅਸੀਂ ਸਿੱਧਾ ਹੇਠਾਂ ਡਿੱਗ ਕਰੀਏ ਤਾਂ ਅਸੀਂ ਆਖਿਰਕਾਰ ਕਿੱਥੇ ਪਹੁੰਚਾਂਗੇ? ਕੀ ਦਰੱਖਤਾਂ ਦੀਆਂ ਜੜ੍ਹਾਂ, ਗਹਿਰੀਆਂ ਸੁਰੰਗਾਂ, ਵਿਸ਼ਾਲ ਖਦਾਨਾਂ, ਸੜਦੇ ਹੋਏ ਮੈਗਮਾ ਦੇ ਸਮੁੰਦਰ ਅਤੇ ਧਰਤੀ ਦਾ ਠੋਸ ਕੇਂਦਰ ਹੀ ਇਸ ਧਰਤੀ ਦੇ ਅੰਦਰ ਮੌਜੂਦ ਹੈ, ਜਾਂ ਹੋਰ ਵੀ ਕੁਝ ਹੈ? ਅੱਜ ਅਸੀਂ ਧਰਤੀ ਦੇ ਅੰਦਰ ਇੱਕ ਰੋਮਾਂਚਕ ਸਫ਼ਰ ਤੇ ਨਿਕਲਣ ਵਾਲੇ ਹਾਂ ਅਤੇ ਧਰਤੀ ਦੀਆਂ ਗਹਿਰਾਈਆਂ ਵਿੱਚ ਲੁਕੇ ਹੋਏ ਰਾਜ਼ਾਂ ਨੂੰ ਖੋਜਣ ਵਾਲੇ ਹਾਂ। ਤਾਂ ਮੇਰੇ ਨਾਲ ਤਿਆਰ ਹੋ ਜਾਓ, ਕਿਉਂਕਿ ਇਹ ਸਫ਼ਰ ਤੁਹਾਨੂੰ ਇੱਕ ਅਨੋਖੀ ਦੁਨੀਆ ਵਿੱਚ ਲੈ ਜਾਵੇਗਾ। ਦੋਸਤੋ, ਧਰਤੀ ਦੇ ਅੰਦਰ ਕੀ ਹੈ, ਇਸ ਨੂੰ ਅਸੀਂ ਆਸਾਨ ਭਾਸ਼ਾ ਵਿੱਚ ਤਾਂ ਸਮਝਾਂਗੇ ਹੀ, ਪਰ ਧਰਤੀ ਨੂੰ ਪੂਰੀ ਤਰ੍ਹਾਂ ਸਮਝਣ ਲਈ ਮੈਂ ਇਸ ਵੀਡੀਓ ਵਿੱਚ ਕੁਝ ਮੇਨ ਪੁਆਇੰਟਸ ਨੂੰ ਕਵਰ ਕੀਤਾ ਹੈ, ਉਸ ਨੂੰ ਤੁਸੀਂ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਧਰਤੀ ਦੀ ਸਭ ਤੋਂ ਉੱਪਰਲੀ ਸਤਹ ਤੋਂ, ਜਿੱਥੇ ਅਸੀਂ ਲੋਕ ਰਹਿੰਦੇ ਹਾਂ ਅਤੇ ਇੱਥੇ ਹੀ ਧਰਤੀ ਦੇ ਲਗਭਗ ਅੱਸੀ ਪ੍ਰਤੀਸ਼ਤ ਜੀਵ ਰਹਿੰਦੇ ਨੇ। ਹਾਲਾਂਕਿ ਇਸ ਅੰਕੜੇ ਨੂੰ ਲੈ ਕੇ ਕਾਫੀ ਮਤਭੇਦ ਵੀ ਹਨ। ਇਸ ਦੇ ਹੇਠਾਂ ਲਗਭਗ ਇੱਕ ਤੋਂ ਦੋ ਫਿੱਟ ਤੱਕ ਜਾਣ ਤੇ ਤੁਹਾਨੂੰ ਘਰੇਲੂ ਚੂਹੇ, ਕੀੜੇ ਮਕੌੜੇ ਅਤੇ ਕੇਂਚੂਏ ਮਿਲਣਗੇ, ਜੋ ਇੱਕ ਤੋਂ ਦੋ ਫੁੱਟ ਗਹਿਰਾਈ ਤੇ ਪਾਏ ਜਾਂਦੇ ਨੇ ਅਤੇ ਇੰਨੀ ਹੀ ਗਹਿਰਾਈ ਵਿੱਚ ਤੁਹਾਨੂੰ ਆਮ ਕੀੜੀਆਂ ਦਾ ਘਰ ਵੀ ਦੇਖਣ ਨੂੰ ਮਿਲੇਗਾ। ਦਸ ਫੁੱਟ ਦੀ ਗਹਿਰਾਈ ਵਿੱਚ ਜਾਣ ਤੇ ਤੁਹਾਨੂੰ ਨਾਰਵੇਜਨ ਰੈਟ ਦਾ ਬਿੱਲ ਦੇਖਣ ਨੂੰ ਮਿਲੇਗਾ। ਇਹ ਜੰਗਲੀ ਚੂਹੇ ਹੁੰਦੇ ਨੇ ਜੋ ਇੰਨੀ ਗਹਿਰਾਈ ਵਿੱਚ ਆਸਾਨੀ ਨਾਲ ਸਰਵਾਈਵ ਕਰਦੇ ਰਹਿੰਦੇ ਨੇ ਅਤੇ ਇੰਨੀ ਹੀ ਗਹਿਰਾਈ ਵਿੱਚ ਤੁਹਾਨੂੰ ਸਧਾਰਨ ਦਰੱਖਤਾਂ ਦੀਆਂ ਜੜ੍ਹਾਂ ਵੇਖਣ ਨੂੰ ਮਿਲਣਗੀਆਂ। ਇਸ ਨਾਲ ਨਾਲ ਬਿਲਡਿੰਗਸ ਦੀ ਨੀਂਹ ਅਤੇ ਪਾਣੀ ਦੀ ਪਾਈਪਲਾਈਨ ਵੀ ਦਿਖਾਈ ਦੇਵੇਗੀ। ਦਸ ਤੋਂ ਪੰਦਰਾਂ ਫੁੱਟ ਦੀ ਗਹਿਰਾਈ ਵਿੱਚ ਜਾਣ ਤੇ ਤੁਹਾਨੂੰ ਨਾਈਲ ਕ੍ਰੋਕੋਡਾਈਲ ਦਿਖਾਈ ਦੇਵੇਗਾ। ਬੱਤੀ ਫੁੱਟ ਦੀ ਗਹਿਰਾਈ ਤੇ ਜਾਣ ਤੇ ਤੁਹਾਨੂੰ ਕੂਕੀ ਟਨਲ ਵੇਖਣ ਨੂੰ ਮਿਲੇਗੀ, ਜੋ ਵੀਅਤਨਾਮ ਯੁੱਧ ਦੇ ਦੌਰਾਨ ਸੈਨਿਕਾਂ ਦੇ ਦੁਆਰਾ ਬਣਾਈ ਗਈ ਸੀ। ਬਾਹਠ ਫੁੱਟ ਹੇਠਾਂ ਜਾਣ ਤੇ ਤੁਹਾਨੂੰ ਪੈਰਿਸ ਕੈਟਾਕੌਮਸ ਕਬਰਿਸਤਾਨ ਮਿਲੇਗਾ, ਜਿਸ ਵਿੱਚ ਛੇ ਲੱਖ ਤੋਂ ਵੱਧ ਲੋਕਾਂ ਦੀਆਂ ਕਬਰਾਂ ਮੌਜੂਦ ਹਨ। ਇਹ ਕਬਰਿਸਤਾਨ ਅਠਾਰ੍ਹਵੀਂ ਸਦੀ ਨਾਲ ਜੁੜੀ ਹੋਈ ਹੈ ਅਤੇ ਇਹ ਕਬਰਾਂ ਵੀ ਉਸੇ ਸਮੇਂ ਦੀਆਂ ਨੇ। ਅੱਸੀ ਫੁੱਟ ਹੇਠਾਂ ਜਾਣ ਤੇ ਤੁਹਾਨੂੰ ਲੰਡਨ ਦਾ ਅੰਡਰਗਰਾਊਂਡ ਮੈਟਰੋ ਸਟੇਸ਼ਨ ਦੇਖਣ ਨੂੰ ਮਿਲੇਗਾ। ਇੱਕ ਸੌ ਚੌਂਹਠ ਫੁੱਟ ਹੇਠਾਂ ਜਾਣ ਤੇ ਤੁਹਾਨੂੰ ਮੇਲਬੌਰਨ ਸੀਵਰ ਟਨਲ ਦੇਖਣ ਨੂੰ ਮਿਲੇਗੀ, ਜੋ ਕਿ ਇੰਨਾ ਚੌੜਾ ਹੈ ਕਿ ਇਸ ਵਿੱਚ ਇੱਕ ਕਾਰ ਵੀ ਚਲਾਈ ਜਾ ਸਕਦੀ ਹੈ। ਇੱਕ ਸੌ ਸਤਾਨਵੇਂ ਫੁੱਟ ਹੇਠਾਂ ਜਾਣ ਤੇ ਤੁਹਾਨੂੰ ਦੁਨੀਆ ਦੇ ਸਭ ਤੋਂ ਗਹਿਰੇ ਸਵਿਮਿੰਗ ਪੂਲ ਦਾ ਤਲ ਦੇਖਣ ਨੂੰ ਮਿਲੇਗਾ, ਜਿਸ ਨੂੰ ਡੀਪ ਡਾਈਵ ਕਹਿੰਦੇ ਨੇ, ਜੋ ਕਿ ਦੁਬਈ ਵਿੱਚ ਮੌਜੂਦ ਹੈ। ਦੋ ਸੌ ਸਤਾਰਾਂ ਫੁੱਟ ਹੇਠਾਂ ਜਾਣ ਤੇ ਤੁਹਾਨੂੰ ਮੈਸਕੀਟ ਟਰੀ ਦੀਆਂ ਜੜ੍ਹਾਂ ਦਾ ਅੰਤ ਦਿਖਾਈ ਦੇਵੇਗਾ।
ਜੋ ਪਾਣੀ ਦੀ ਖੋਜ ਵਿੱਚ ਇੰਨੀ ਗਹਿਰਾਈ ਤੱਕ ਜਾਂਦੀਆਂ ਨੇ। ਹਾਲਾਂਕਿ ਇਸ ਤੋਂ ਵੀ ਹੇਠਾਂ ਦੀ ਗਹਿਰਾਈ ਵਿੱਚ ਤੁਹਾਨੂੰ ਇੱਕ ਦਰਖਤ ਦੀਆਂ ਜੜ੍ਹਾਂ ਦੇਖਣ ਨੂੰ ਮਿਲਣਗੀਆਂ, ਜਿਸ ਦਾ ਨਾਮ ਵਾਈਲਡ ਫਿਗ ਟਰੀ ਹੈ। ਇਹ ਦਰਖਤ ਧਰਤੀ ਦਾ ਅਜਿਹਾ ਦਰਖਤ ਹੈ ਜਿਸ ਦੀਆਂ ਜੜ੍ਹਾਂ ਸਭ ਤੋਂ ਵੱਧ ਗਹਿਰਾਈ ਤੱਕ ਜਾਂਦੀਆਂ ਨੇ। ਜਦੋਂ ਤੁਸੀਂ ਪੰਜ ਸੌ ਫੁੱਟ ਦੀ ਗਹਿਰਾਈ ਵਿੱਚ ਜਾਂਦੇ ਹੋ ਤਾਂ ਇੰਨੀ ਹੀ ਗਹਿਰਾਈ ਵਿੱਚ ਤੁਹਾਨੂੰ ਇੱਕ ਹੋਟਲ ਵੇਖਣ ਨੂੰ ਮਿਲੇਗਾ, ਜਿਸ ਦਾ ਨਾਮ ਸੈਲਾ ਸਿਲਵਰ ਮਾਈਨ ਅੰਡਰਗਰਾਊਂਡ ਹੋਟਲ ਹੈ। ਇਹ ਦੁਨੀਆ ਦਾ ਸਭ ਤੋਂ ਗਹਿਰਾ ਹੋਟਲ ਹੈ, ਜਿੱਥੇ ਦਾ ਟੈਂਪਰੇਚਰ ਦੋ ਤੋਂ ਤਿੰਨ ਡਿਗਰੀ ਸੈਲਸੀਅਸ ਤੱਕ ਰਹਿੰਦਾ ਹੈ। ਇਸ ਦੇ ਹੇਠਲੇ ਹਿੱਸੇ 'ਚ ਨਾ ਇਲੈਕਟ੍ਰੀਸਿਟੀ ਹੈ, ਨਾ ਨੈਟਵਰਕ ਅਤੇ ਨਾ ਹੀ ਕੋਈ ਵਾਈਫਾਈ। ਸਿਰਫ ਮੋਮਬੱਤੀ ਦੀ ਰੌਸ਼ਨੀ, ਜਿੱਥੇ ਤੁਸੀਂ ਸ਼ਾਂਤੀ ਨਾਲ ਪਲ ਬਿਤਾ ਸਕਦੇ ਹੋ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੋਵੇ ਨਾ ਤਾਂ ਇੱਕ ਲਾਈਕ ਜ਼ਰੂਰ ਕਰਿਓ। ਇਸ ਤੋਂ ਵੀ ਹੇਠਾਂ ਜਦੋਂ ਤੁਸੀਂ ਸਾਢੇ ਨੌ ਸੌ ਫੁੱਟ ਦੀ ਗਹਿਰਾਈ ਤੱਕ ਜਾਂਦੇ ਹੋ ਤਾਂ ਤੁਹਾਨੂੰ ਰਾਈਫੈਸਟ ਟਨਲ ਦੇਖਣ ਨੂੰ ਮਿਲਦਾ, ਜੋ ਨਾਰਵੇ ਵਿੱਚ ਬਣਿਆ ਹੈ। ਇਹ ਟਨਲ ਸਮੁੰਦਰ ਦੇ ਹੇਠੋਂ ਹੋ ਕੇ ਲੰਘਦਾ ਹੈ। ਇਹ ਲਗਭਗ ਦਸ ਹਜ਼ਾਰ ਗੱਡੀਆਂ ਲਈ ਬਣਾਇਆ ਗਿਆ ਹੈ। ਇਸ ਤੋਂ ਵੀ ਹੇਠਾਂ ਸਾਢੇ ਇੱਕੀ ਸੌ ਫੁੱਟ ਦੀ ਗਹਿਰਾਈ ਵਿੱਚ ਪਹੁੰਚਣ 'ਤੇ ਤੁਹਾਨੂੰ ਅਮਰੀਕਾ ਦੁਆਰਾ ਤਿਆਰ ਕੀਤਾ ਗਿਆ ਇੱਕ ਪਲਾਂਟ ਦਿਖਾਈ ਦੇਵੇਗਾ, ਜਿੱਥੇ ਨਿਊਕਲੀਅਰ ਅਤੇ ਰੇਡੀਓ ਐਕਟਿਵ ਕਚਰੇ ਨੂੰ ਇਕੱਠਾ ਕੀਤਾ ਜਾਂਦਾ ਹੈ ਤਾਂ ਕਿ ਆਉਣ ਵਾਲੀ ਪੀੜ੍ਹੀ ਇਸ ਵਿੱਚੋਂ ਨਿਕਲਣ ਵਾਲੇ ਰੇਡੀਏਸ਼ਨ ਦਾ ਸ਼ਿਕਾਰ ਨਾ ਹੋਵੇ। ਇਸ ਪਲਾਂਟ ਵਿੱਚ ਨੈਚੁਰਲ ਸਾਲਟ ਵੀ ਪਾਇਆ ਜਾਂਦਾ, ਜੋ ਰੇਡੀਓ ਐਕਟਿਵ ਪਦਾਰਥ ਨੂੰ ਘੇਰ ਕੇ ਸੀਲ ਕਰ ਦਿੰਦਾ। ਲਗਭਗ ਇਸ ਤੋਂ ਵੀ ਤਿੰਨ ਗੁਣਾ ਹੇਠਾਂ, ਯਾਨੀ ਬਹੱਤਰ ਸੌ ਸਤਵੰਜਾ ਫੁੱਟ ਦੀ ਗਹਿਰਾਈ 'ਤੇ ਜਾਣ 'ਤੇ ਤੁਹਾਨੂੰ ਦੁਨੀਆ ਦੀ ਸਭ ਤੋਂ ਗਹਿਰੀ ਕੇਵ ਦੇਖਣ ਨੂੰ ਮਿਲੇਗੀ। ਇਸ ਦਾ ਨਿਰਮਾਣ ਇੱਕ ਅਜਿਹੇ ਖੇਤਰ ਵਿੱਚ ਹੋਇਆ ਜਿੱਥੇ ਪਹਾੜਾਂ ਨੂੰ ਪਾਰ ਕਰਨਾ ਇੱਕ ਵੱਡੀ ਚੁਣੌਤੀ ਸੀ। ਸਾਢੇ ਦਸ ਹਜ਼ਾਰ ਫੁੱਟ ਹੇਠਾਂ ਜਾਣ 'ਤੇ ਤੁਹਾਨੂੰ ਕੋਲਰ ਗੋਲਡ ਮਾਈਨ ਯਾਨੀ ਕੇ ਜੀ ਐਫ ਵੇਖਣ ਨੂੰ ਮਿਲੇਗਾ, ਜੋ ਕਰਨਾਟਕਾ ਵਿੱਚ ਸਥਿਤ ਹੈ। ਇਸ ਮਾਈਨ ਤੋਂ ਸੋਨਾ ਕੱਢਿਆ ਜਾਂਦਾ ਸੀ। ਫਿਲਹਾਲ ਇਸ ਮਾਈਨ ਨੂੰ ਬੰਦ ਕਰ ਦਿੱਤਾ ਗਿਆ ਹੈ। ਕੇ ਜੀ ਐਫ ਜਿਹੀ ਸੁਪਰ ਹਿੱਟ ਫਿਲਮ ਇਸ ਮਾਈਨ ਨਾਲ ਹੀ ਸੰਬੰਧਿਤ ਸੀ। ਬਾਰਾਂ ਹਜ਼ਾਰ ਫੁੱਟ ਦੀ ਗਹਿਰਾਈ ਵਿੱਚ ਜਾਣ 'ਤੇ ਤੁਹਾਡੀ ਮੁਲਾਕਾਤ ਧਰਤੀ ਦੇ ਸਭ ਤੋਂ ਗਹਿਰੇ ਹਿੱਸੇ 'ਚ ਰਹਿਣ ਵਾਲੇ ਕੀੜੇ ਨਾਲ ਹੋਵੇਗੀ, ਜਿਸ ਨੂੰ ਡੈਵਿਲ ਵੌਰਮ ਕਹਿੰਦੇ ਨੇ। ਇਹ ਕੀੜੇ ਇੰਨੀ ਗਰਮੀ ਅਤੇ ਬਹੁਤ ਘੱਟ ਆਕਸੀਜਨ ਵਿੱਚ ਇੰਨੀ ਗਹਿਰਾਈ 'ਚ ਸਰਵਾਈਵ ਕਰਦੇ ਨੇ। ਜਦੋਂ ਤੁਸੀਂ ਚਾਰ ਕਿਲੋਮੀਟਰ ਹੇਠਾਂ ਯਾਨੀ ਤੇਰਾਂ ਹਜ਼ਾਰ ਇੱਕ ਸੌ ਤੇਈ ਫੁੱਟ ਜਿੰਨਾ ਗਹਿਰੇ ਹਿੱਸੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਦੁਨੀਆ ਦਾ ਸਭ ਤੋਂ ਗਹਿਰਾ ਮਾਈਨ ਵੇਖਣ ਨੂੰ ਮਿਲਦਾ।
ਜਿੱਥੇ ਕੰਮ ਕਰਨਾ ਮਨੁੱਖਾਂ ਲਈ ਇੱਕ ਵੱਡੀ ਚੁਣੌਤੀ ਬਣ ਜਾਂਦਾ। ਹਾਲਾਂਕਿ ਪੇਟ ਲਈ ਲੋਕ ਜੋਖਮ ਉਠਾ ਹੀ ਲੈਂਦੇ ਨੇ। ਇਹ ਉਹ ਜਗ੍ਹਾ ਹੈ ਜਿੱਥੇ ਮਨੁੱਖ ਧਰਤੀ ਦੇ ਸਭ ਤੋਂ ਗਹਿਰੇ ਹਿੱਸੇ ਤੱਕ ਪਹੁੰਚ ਪਾਇਆ ਹੈ। ਯਾਨੀ ਸਾਫ਼-ਸਾਫ਼ ਇਹ ਕਹਿ ਸਕਦੇ ਹਾਂ ਕਿ ਧਰਤੀ ਦੇ ਅੰਦਰ ਚਾਰ ਕਿਲੋਮੀਟਰ ਤੱਕ ਹੀ ਮਨੁੱਖ ਜਾ ਪਾਇਆ ਹੈ, ਪਰ ਉਸ ਦੇ ਇਕਵਿਪਮੈਂਟ ਇਸ ਗਹਿਰਾਈ ਤੋਂ ਕਾਫੀ ਵੱਧ ਜਾ ਚੁੱਕੇ ਨੇ। ਜਦੋਂ ਤੁਸੀਂ ਧਰਤੀ ਦੇ ਨੌਂ ਕਿਲੋਮੀਟਰ ਜਿੰਨਾ ਅੰਦਰ ਜਾਂਦੇ ਹੋ ਤਾਂ ਤੁਹਾਨੂੰ ਕੇ ਟੀ ਵੀ ਬੋਰਹੋਲ ਦਾ ਤਲ ਦੇਖਣ ਨੂੰ ਮਿਲਦਾ। ਇਸ ਨੂੰ ਜਰਮਨੀ ਦੁਆਰਾ ਨਿਰਮਾਣ ਕੀਤਾ ਗਿਆ ਹੈ। ਇਸ ਦਾ ਨਿਰਮਾਣ ਧਰਤੀ ਦੇ ਪਪੜੀ ਨੂੰ ਸਮਝਣ ਲਈ ਕੀਤਾ ਗਿਆ ਸੀ, ਜਿੱਥੇ ਇਸ ਦੇ ਤਲ ਦਾ ਟੈਂਪਰੇਚਰ ਦੋ ਸੌ ਵੀਹ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ। ਪਰ ਇਸ ਤੋਂ ਵੀ ਹੇਠਾਂ ਇੱਕ ਹੋਰ ਬੋਰਹੋਲ ਹੈ, ਜਿਸ ਨੂੰ ਕੋਲਾ ਸੁਪਰ ਡੀਪ ਨਾਮ ਤੋਂ ਜਾਣਿਆ ਜਾਂਦਾ ਹੈ, ਜਿਸ ਨੂੰ ਰਸ਼ੀਆ ਵਿੱਚ ਕੀਤਾ ਗਿਆ ਹੈ। ਇਸ ਦੀ ਗਹਿਰਾਈ ਬਾਰਾਂ ਕਿਲੋਮੀਟਰ ਦੇ ਆਸ-ਪਾਸ ਹੈ। ਮਨੁੱਖਾਂ ਦੁਆਰਾ ਬਣਾਇਆ ਇਹ ਦੁਨੀਆ ਦਾ ਇਕੱਲਾ ਅਜਿਹਾ ਗੱਡਾ ਹੈ ਜਿਸ ਤੋਂ ਅੱਗੇ ਅੱਜ ਤੱਕ ਕੋਈ ਨਹੀਂ ਜਾ ਸਕਿਆ, ਕਿਉਂਕਿ ਇਸ ਤੋਂ ਵੱਧ ਗਹਿਰਾਈ ਕਰਨ ਵਿੱਚ ਡਰਿਲਿੰਗ ਪਿਘਲਣ ਲੱਗੀ ਸੀ। ਦੋਸਤੋ, ਅਸੀਂ ਉਸ ਤੋਂ ਵੀ ਅੱਗੇ ਵਧੀਏ, ਪਰ ਉਸ ਤੋਂ ਪਹਿਲਾਂ ਤੁਸੀਂ ਧਰਤੀ ਦੀ ਲੇਅਰਸ ਦੇ ਬਾਰੇ ਜਾਣ ਲਵੋ, ਕਿਉਂਕਿ ਇਸ ਨੂੰ ਜਾਣਨ ਬਿਨਾਂ ਤੁਸੀਂ ਸਫ਼ਰ ਦਾ ਮਜ਼ਾ ਨਹੀਂ ਲੈ ਸਕਦੇ। ਜਿਵੇਂ ਕਿ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ ਕਿ ਧਰਤੀ ਦੀ ਲੇਅਰਸ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਗਿਆ, ਜਿਸ ਵਿੱਚ ਪਹਿਲੀ ਲੇਅਰ ਦਾ ਨਾਮ ਕਰਸਟ, ਦੂਜੀ ਦਾ ਨਾਮ ਮੈਂਟਲ, ਤੀਜੀ ਦਾ ਨਾਮ ਆਊਟਰ ਕੋਰ ਅਤੇ ਚੌਥੀ ਦਾ ਨਾਮ ਇਨਰ ਕੋਰ ਹੈ। ਅਜੇ ਤੱਕ ਸਾਡਾ ਸਫ਼ਰ ਧਰਤੀ ਦੇ ਕਰਸਟ ਵਾਲੇ ਲੇਅਰ ਵਿੱਚ ਚੱਲ ਰਿਹਾ ਹੈ, ਜੋ ਲਗਭਗ ਤੀਹ ਤੋਂ ਸੱਤਰ ਕਿਲੋਮੀਟਰ ਜਿੰਨਾ ਮੋਟਾ ਹੈ। ਸੱਤਰ ਕਿਲੋਮੀਟਰ ਤੋਂ ਹੇਠਾਂ ਜਾਣ 'ਤੇ ਅਸੀਂ ਧਰਤੀ ਦੇ ਮੈਂਟਲ ਵਾਲੀ ਪਰਤ ਵਿੱਚ ਆ ਜਾਂਦੇ ਹਾਂ, ਜੋ ਉਨੱਤੀ ਸੌ ਕਿਲੋਮੀਟਰ ਜਿੰਨੀ ਮੋਟੀ ਹੈ, ਪਰ ਕਰਸਟ ਦੀ ਤਰ੍ਹਾਂ ਨਹੀਂ ਹੈ। ਇਸ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ, ਅਪਰ ਮੈਂਟਲ ਅਤੇ inner mantle. Upper mantle ਛੇ ਸੌ ਸੱਠ ਕਿਲੋਮੀਟਰ ਹੇਠਾਂ ਤੱਕ ਹੁੰਦੀ ਹੈ, ਜੋ ਲਿਕੁਇਡ ਫਾਰਮ ਵਿੱਚ ਹੁੰਦੀ ਹੈ ਅਤੇ ਇੱਥੋਂ ਹੀ ਵੋਲਕੈਨੋ ਦਾ ਜਨਮ ਹੁੰਦਾ ਹੈ, ਜਦਕਿ ਇਨਰ ਮੈਂਟਲ ਧਰਤੀ ਦੀ ਸਤ੍ਹਾ ਤੋਂ ਉਨੱਤੀ ਸੌ ਕਿਲੋਮੀਟਰ ਹੇਠਾਂ ਹੁੰਦੀ ਹੈ, ਜੋ ਦਬਾਅ ਕਾਰਨ ਠੋਸ ਤਾਂ ਹੁੰਦੀ ਹੈ ਪਰ ਹੌਲੀ-ਹੌਲੀ ਵਹਿੰਦੀ ਰਹਿੰਦੀ ਹੈ। ਮੈਂਟਲ ਦਾ ਟੈਂਪਰੇਚਰ ਹਜ਼ਾਰ ਡਿਗਰੀ ਸੈਲਸੀਅਸ ਤੋਂ ਲੈ ਕੇ ਸੈਂਤੀ ਸੌ ਡਿਗਰੀ ਸੈਲਸੀਅਸ ਤੱਕ ਹੁੰਦਾ ਹੈ। ਇਸ ਤੋਂ ਬਾਅਦ ਜਦੋਂ ਅਸੀਂ ਉਨੱਤੀ ਸੌ ਕਿਲੋਮੀਟਰ ਦੀ ਗਹਿਰਾਈ ਤੋਂ ਅੱਗੇ ਵੱਧਦੇ ਹਾਂ ਤਾਂ ਸਾਨੂੰ ਆਊਟਰ ਕੋਰ ਦੀ ਪਰਤ ਦਿਖਾਈ ਦਿੰਦੀ ਹੈ, ਜੋ ਬਾਈ ਸੌ ਕਿਲੋਮੀਟਰ ਜਿੰਨੀ ਮੋਟੀ ਹੁੰਦੀ ਹੈ, ਜਿਸ ਵਿੱਚ ਪਿਘਲਿਆ ਹੋਇਆ ਨਿਕਲ ਅਤੇ ਆਇਰਨ ਹੁੰਦਾ ਹੈ, ਜਿਸ ਦਾ ਟੈਂਪਰੇਚਰ ਚਾਰ ਹਜ਼ਾਰ ਡਿਗਰੀ ਤੋਂ ਪਚਵੰਜਾ ਸੌ ਡਿਗਰੀ ਸੈਲਸੀਅਸ ਤੱਕ ਹੁੰਦਾ ਹੈ। ਇਹ ਪਰਤ ਇੰਨੀ ਗਰਮ ਹੈ ਕਿ ਇੱਥੇ ਕੋਈ ਠੋਸ ਪਦਾਰਥ ਨਹੀਂ ਟਿਕ ਸਕਦਾ।
ਇਹ ਲੇਅਰ ਧਰਤੀ ਦਾ ਮੈਗਨੈਟਿਕ ਫੀਲਡ ਬਣਾਉਣ ਵਿੱਚ ਮਦਦ ਕਰਦੀ ਹੈ, ਜੋ ਸਾਨੂੰ ਸੂਰਜ ਦੀਆਂ ਖਤਰਨਾਕ ਕਿਰਨਾਂ ਤੋਂ ਬਚਾਉਂਦੀ ਹੈ। ਪੰਜ ਹਜ਼ਾਰ ਕਿਲੋਮੀਟਰ ਤੋਂ ਵੀ ਵੱਧ ਗਹਿਰਾਈ ਤੇ ਜਾਣ ਤੇ ਸਾਨੂੰ ਧਰਤੀ ਦਾ ਇਨਰ ਕੋਰ ਦਿਖਾਈ ਦਿੰਦਾ ਹੈ, ਜੋ ਨਿਕਲ ਅਤੇ ਆਇਰਨ ਤੋਂ ਬਣਿਆ ਹੁੰਦਾ ਹੈ, ਜਿਸ ਦਾ ਟੈਂਪਰੇਚਰ ਬਵੰਜਾ ਸੌ ਤੋਂ ਛੇ ਹਜ਼ਾਰ ਡਿਗਰੀ ਸੈਲਸੀਅਸ ਦੇ ਆਸ-ਪਾਸ ਹੁੰਦਾ ਹੈ। ਇਹ ਟੈਂਪਰੇਚਰ ਲਗਭਗ ਸੂਰਜ ਦੀ ਸਤ੍ਹਾ ਜਿੰਨਾ ਹੁੰਦਾ ਹੈ। ਹਾਲਾਂਕਿ ਅਧਿਕ ਦਬਾਅ ਕਾਰਨ ਇਹ ਇੱਕਦਮ ਠੋਸ ਅਵਸਥਾ ਵਿੱਚ ਹੈ। ਕੁਝ ਵਿਗਿਆਨੀਆਂ ਦਾ ਕਹਿਣਾ ਹੈ ਕਿ ਇਹ ਗੇਂਦ ਵਰਗਾ ਦਿਖਾਈ ਦੇਣ ਵਾਲਾ ਕੋਰ ਹੌਲੀ-ਹੌਲੀ ਘੁੰਮਦਾ ਹੈ, ਜਿਸ ਨਾਲ ਮੈਗਨੈਟਿਕ ਫੀਲਡ ਬਣਦੀ ਹੈ। ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਇਨਰ ਕੋਰ ਅਤੇ ਆਊਟਰ ਕੋਰ ਤੋਂ ਹੀ ਧਾਤੂ ਪਿਘਲ ਕੇ ਮੈਂਟਲ ਕੋਰ ਦੇ ਜ਼ਰੀਏ ਧਰਤੀ ਦੇ ਕਰਸਟ ਵਾਲੇ ਹਿੱਸੇ ਤੱਕ ਆਉਂਦੇ ਨੇ, ਜਿੱਥੋਂ ਅਸੀਂ ਮਨੁੱਖ ਇਸ ਨੂੰ ਕੱਢ ਲੈਂਦੇ ਹਾਂ, ਜਿਸ ਵਿੱਚ iron, copper, nickel, magnesium, aluminium, gold ਅਤੇ ਸਿਲਵਰ ਵਰਗੇ ਪਦਾਰਥ ਸ਼ਾਮਲ ਹੁੰਦੇ ਨੇ, ਜਿਨ੍ਹਾਂ ਨੂੰ ਕੱਢਣ ਵਿੱਚ ਵੋਲਕੈਨੋ ਅਤੇ ਟੈਕਟੋਨਿਕ ਪਲੇਟ ਦਾ ਮੁੱਖ ਹੱਥ ਹੁੰਦਾ ਹੈ। ਹੁਣ ਜੇ ਸਾਰੀਆਂ ਪਰਤਾਂ ਨੂੰ ਜੋੜਿਆ ਜਾਵੇ ਤਾਂ ਕੁੱਲ ਮਿਲਾ ਕੇ ਧਰਤੀ ਦੀ ਗਹਿਰਾਈ ਤਰੇਹਠ ਸੌ ਕਿਲੋਮੀਟਰ ਤੋਂ ਵੀ ਵੱਧ ਨਿਕਲ ਕੇ ਆਉਂਦੀ ਹੈ, ਕਿਉਂਕਿ ਇੰਨੀ ਗਹਿਰਾਈ ਤੋਂ ਜਦੋਂ ਤੁਸੀਂ ਅੱਗੇ ਵਧੋਗੇ ਤਾਂ ਤੁਹਾਨੂੰ ਉਲਟਾ ਉਹੀ ਕੋਰ ਆਉਂਦਾ ਹੋਇਆ ਦਿਖਾਈ ਦੇਵੇਗਾ, ਜਿਵੇਂ inner core, outer core, mantle ਅਤੇ ਫਿਰ ਕਰਸਟ, ਜਿਸ ਨੂੰ ਪਾਰ ਕਰਨ ਤੇ ਤੁਸੀਂ ਧਰਤੀ ਦੇ ਕਿਸੇ ਦੂਜੇ ਹਿੱਸੇ ਤੇ ਨਿਕਲ ਆਓਗੇ। ਇੱਕ ਪ੍ਰੈਕਟੀਕਲ ਦੱਸਦੇ ਹਾਂ ਤੁਹਾਨੂੰ, ਇਸ ਨੂੰ ਧਿਆਨ ਨਾਲ ਦੇਖਣਾ। ਮੰਨ ਲਓ ਧਰਤੀ ਦੇ ਇਸ ਹਿੱਸੇ ਤੋਂ ਇੱਕ ਟਨਲ ਬਣਾਈ ਅਤੇ ਇਸ ਹਿੱਸੇ ਵਿੱਚ ਆ ਕੇ ਨਿਕਲਿਆ ਜਾਵੇ ਅਤੇ ਇਸ ਟਨਲ ਵਿੱਚ ਜੰਪ ਲਗਾ ਦਿੱਤਾ ਜਾਵੇ, ਤਾਂ ਕੀ ਅਸੀਂ ਇਸ ਪਾਸੇ ਤੋਂ ਨਿਕਲ ਸਕਦੇ ਹਾਂ? ਇਸ ਦਾ ਜਵਾਬ ਹੈ ਨਹੀਂ, ਕਿਉਂਕਿ ਜਦੋਂ ਤੁਸੀਂ ਕਿਸੇ ਇੱਕ ਜਗ੍ਹਾ ਤੋਂ ਜੰਪ ਕਰੋਗੇ ਤਾਂ ਬਹੁਤ ਤੇਜ਼ ਗਤੀ ਨਾਲ ਹੇਠਾਂ ਦੀ ਤਰਫ ਜਾਓਗੇ ਅਤੇ ਦੂਜੇ ਪਾਸੇ ਦੇ ਪਾਸ ਪਹੁੰਚ ਕੇ ਦੁਬਾਰਾ ਉਸੇ ਟਨਲ ਵਿੱਚ ਡਿੱਗ ਜਾਓਗੇ ਅਤੇ ਇਹ ਪ੍ਰਕਿਰਿਆ ਕੁਝ ਸਮੇਂ ਤੱਕ ਚੱਲਦੀ ਰਹੇਗੀ ਅਤੇ ਹੌਲੀ-ਹੌਲੀ ਘੱਟ ਹੁੰਦੀ ਰਹੇਗੀ ਅਤੇ ਇੱਕ ਸਮਾਂ ਐਸਾ ਆਵੇਗਾ ਜਦੋਂ ਤੁਸੀਂ ਧਰਤੀ ਦੇ ਸੈਂਟਰ ਵਿੱਚ ਹੀ ਲਟਕ ਜਾਓਗੇ, ਕਿਉਂਕਿ ਧਰਤੀ ਦੀ ਗ੍ਰੈਵਿਟੀ ਕੇਂਦਰ ਵਿੱਚ ਹੈ, ਜੋ ਤੁਹਾਨੂੰ ਨਾ ਇਸ ਪਾਸ ਆਉਣ ਦੇਵੇਗੀ ਤੇ ਨਾ ਉਸ ਪਾਸ। ਹੈ ਨਾ ਇੰਟਰਸਟਿੰਗ? ਦੋਸਤੋ, ਇਸ ਵੀਡੀਓ ਨੂੰ ਬਣਾਉਣ ਵਿੱਚ ਦਿਮਾਗ ਦਾ ਦਹੀਂ ਕਰਨਾ ਪਿਆ ਅਤੇ ਤਦ ਜਾ ਕੇ ਵੀਡੀਓ ਰੈਡੀ ਹੋਈ ਆ। ਜੇ ਤੁਹਾਨੂੰ ਇਹ ਵੀਡੀਓ ਹੈਲਪਫੁਲ ਲੱਗੀ ਹੋਵੇ ਨਾ, ਤਾਂ ਇੱਕ ਲਾਈਕ ਜ਼ਰੂਰ ਕਰਿਓ ਅਤੇ ਕੋਈ ਕਨਫਿਊਜ਼ਨ ਹੋਵੇ ਤਾਂ ਕਮੈਂਟ ਦੇ ਜ਼ਰੀਏ ਪੁੱਛ ਸਕਦੇ ਹੋ। ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।